ਸਤਿ ਸ਼੍ਰੀ ਅਕਾਲ, ਪੰਜਾਬ ਨਿਊਜ਼ ਬੁਲਟਨ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਸੁਰਖੀਆਂ ਤੇ। ਉਤਸ਼ਾਹਪੂਰਵਕ ਮਨਾਇਆ ਗਿਆ ਛਿਹੱਤਰਵਾਂ ਗਣਤੰਤਰ ਦਿਹਾੜਾ। ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਲੁਧਿਆਣਾ ਵਿੱਚ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਪਟਿਆਲਾ ਵਿੱਚ ਝੰਡਾ ਲਹਿਰਾਉਣ ਦੀ ਰਸਮ ਕੀਤੀ ਅਦਾ। ਮੁੱਖ ਮੰਤਰੀ ਨੇ ਕਿਹਾ, ਕੇਂਦਰ ਮੰਨੇ ਕਿਸਾਨੀ ਮੰਗਾਂ। ਤਿੰਨ ਸਾਲਾਂ ਦੇ ਵਕਫੇ ਤੋਂ ਬਾਅਦ ਗਣਤੰਤਰ ਦਿਵਸ ਪਰੇਡ ਵਿੱਚ ਦਿਖਾਈ ਦਿੱਤੀ ਪੰਜਾਬ ਦੀ ਝਾਕੀ। ਝਾਕੀ ਵਿੱਚ ਪੰਜਾਬੀ ਵਿਰਾਸਤ ਤੇ ਪੇਂਡੂ ਪੰਜਾਬ ਦੀ ਦਿਖਾਈ ਦਿੱਤੀ ਝਲਕ। ਬਾਬਾ ਸ਼ੇਖ ਫਰੀਦ ਨੂੰ ਸਮਰਪਿਤ ਸੀ ਪੰਜਾਬ ਦੀ ਝਾਕੀ। ਆਪਣੀਆਂ ਮੰਗਾਂ ਨੂੰ ਲੈ ਕੇ ਸੂਬੇ ਵਿੱਚ ਦੋ ਸੌ ਤੋਂ ਵੱਧ ਥਾਵਾਂ ਤੇ ਕਿਸਾਨਾਂ ਨੇ ਕੀਤਾ ਟਰੈਕਟਰ ਮਾਰਚ। ਟਰੈਕਟਰਾਂ ਤੇ ਤਿਰੰਗਾ ਝੰਡਾ ਲਗਾ ਕੇ ਨਿਕਲੇ ਕਿਸਾਨ, ਸੁਰੱਖਿਆ ਦੇ ਕੀਤੇ ਗਏ ਸਨ ਪੁਖਤਾ ਇੰਤਜ਼ਾਮ। ਪੰਜਾਂ ਤਖਤਾਂ ਦੇ ਸਿੰਘ ਸਹਿਬਾਨਾਂ ਦੀ ਅਠਾਈ ਜਨਵਰੀ ਦੀ ਤੈਅ ਮੀਟਿੰਗ ਮੁਲਤਵੀ। ਗਿਆਨੀ ਹਰਪ੍ਰੀਤ ਸਿੰਘ ਨੇ ਦਿੱਤਾ ਪ੍ਰਤੀਕਰਮ, ਕਿਹਾ ਤੈਅ ਯੋਜਨਾ ਅਨੁਸਾਰ ਮੀਟਿੰਗ ਕੀਤੀ ਗਈ ਰੱਦ। ਸ਼੍ਰੀ ਦਮਦਮਾ ਸਾਹਿਬ ਦੇ ਮੁਲਾਜ਼ਮਾਂ ਤੇ ਮੇਰੇ ਵਿਰੁੱਧ ਬਿਆਨ ਦੇਣ ਲਈ ਪਾਇਆ ਜਾ ਰਿਹਾ ਦਬਾਅ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਪੰਜਾਬ ਵਿੱਚ ਛਿਹੱਤਰਵਾਂ ਗਣਤੰਤਰ ਦਿਹਾੜਾ ਉਤਸ਼ਾਹਪੂਰਵਕ ਮਨਾਇਆ ਗਿਆ। ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਲੁਧਿਆਣਾ ਵਿੱਚ ਤਿਰੰਗਾ ਲਹਿਰਾਇਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਪਟਿਆਲਾ ਵਿੱਚ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਆਪਣੇ ਸੰਬੋਧਨ ਦੌਰਾਨ ਮੁੱਖ ਮੰਤਰੀ ਨੇ ਕਿਹਾ ਕਿ ਕੇਂਦਰ ਨੂੰ ਕਿਸਾਨੀ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ ਤਾਂ ਜੋ ਕਿਸਾਨ ਆਪਣੇ ਟਰੈਕਟਰ ਸੜਕਾਂ ਦੀ ਥਾਂ ਖੇਤਾਂ ਵੱਲ ਮੋੜਨ। ਇਸ ਦੌਰਾਨ ਉਹਨਾਂ ਪੰਜਾਬ ਦੇ ਚੌਵੀ ਪੁਲਿਸ ਅਧਿਕਾਰੀਆਂ ਨੂੰ ਸੀਐਮ ਅਵਾਰਡ ਨਾਲ ਸਨਮਾਨਿਤ ਕੀਤਾ। ਪੂਰੇ ਦੇਸ਼ ਅੰਦਰ ਛਿਹੱਤਰਵਾਂ ਗਣਤੰਤਰ ਦਿਹਾੜਾ ਉਤਸ਼ਾਹਪੂਰਵਕ ਮਨਾਇਆ ਗਿਆ। ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਵੱਡੇ ਸਮਾਗਮ ਹੋਏ। ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਲੁਧਿਆਣਾ ਵਿੱਚ ਤਿਰੰਗਾ ਲਹਿਰਾਇਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਪਟਿਆਲਾ ਵਿਖੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਆਪਣੇ ਸੰਬੋਧਨ ਦੌਰਾਨ ਮੁੱਖ ਮੰਤਰੀ ਨੇ ਕਿਹਾ ਕਿ ਦੇਸ਼ ਦੇ ਅਨਾਜ ਭੰਡਾਰਾਂ ਨੂੰ ਭਰਨ ਵਿੱਚ ਪੰਜਾਬ ਦਾ ਮਹੱਤਵਪੂਰਨ ਯੋਗਦਾਨ ਹੈ, ਪਰ ਇਹ ਕਹਿਣਾ ਦੁੱਖ ਦੀ ਗੱਲ ਹੈ ਕਿ ਸਾਡੇ ਅੰਨਦਾਤਾ ਹੜਤਾਲ ਤੇ ਜਾਣ ਲਈ ਮਜਬੂਰ ਨੇ। ਸਾਨੂੰ ਵਿਰੋਧ ਪ੍ਰਦਰਸ਼ਨ ਕਰਨੇ ਪੈ ਰਹੇ ਨੇ। ਇਹ ਪਹਿਲੀ ਵਾਰ ਹੈ ਜਦੋਂ ਸਾਨੂੰ ਮਰਨ ਵਰਤ ਰੱਖਣਾ ਪਿਆ। ਕੇਂਦਰ ਸਰਕਾਰ ਨੂੰ ਕਿਸਾਨਾਂ ਨੂੰ ਬੁਲਾ ਕੇ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਤਾਂ ਜੋ ਟਰੈਕਟਰ ਦਿੱਲੀ ਦੀ ਬਜਾਏ ਖੇਤਾਂ ਵੱਲ ਜਾਣ।
ਪੰਜਾਬ ਦੇ ਮਿਹਨਤਕਸ਼ ਕਿਸਾਨਾਂ ਨੇ ਕਦੇ ਵੀ ਮੁਲਕ ਨੂੰ ਅਨਾਜ ਦਾ ਸੰਕਟ ਨਹੀਂ ਪੈਦਾ ਹੋਣ ਦਿੱਤਾ। ਅਸਲ 'ਚ ਕਿਸਾਨ ਜਿਹੜੇ ਨੇ ਅੰਨਦਾਤੇ ਨੇ, ਜਿਨ੍ਹਾਂ ਸਦਕਾ ਕੋਈ ਭੁੱਖੇ ਢਿੱਡ ਨਹੀਂ ਸੌਂ ਸਕਦਾ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਅੰਨਦਾਤੇ ਨੂੰ ਹੜਤਾਲਾਂ ਕਰਨੀਆਂ ਪੈ ਰਹੀਆਂ ਨੇ, ਧਰਨੇ ਦੇਣੇ ਪੈ ਰਹੇ ਨੇ। ਇੱਥੋਂ ਤੱਕ ਕਿ ਪਹਿਲੀ ਵਾਰ ਹੋਇਆ ਕਿ ਮਰਨ ਵਰਤ ਵਰਗੇ ਕਦਮ ਵੀ ਚੁੱਕਣੇ ਪੈ ਰਹੇ ਨੇ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਅੰਨਦਾਤੇ ਨੂੰ ਬੁਲਾ ਕੇ ਗੱਲ ਕਰਕੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਪੂਰੀਆਂ ਕਰਨ, ਤਾਂ ਕਿ ਸਾਡੇ ਟਰੈਕਟਰਾਂ ਦੇ ਮੂੰਹ ਜਿਹੜੇ ਨੇ ਉਹ ਦਿੱਲੀ ਦੀ ਬਜਾਏ ਆਪਣੇ ਖੇਤਾਂ ਵੱਲ ਰਹਿਣ। ਖੇਤਾਂ ਦਾ ਰਾਜਾ ਕਿਹਾ ਜਾਂਦਾ ਟਰੈਕਟਰ ਨੂੰ, ਸੋ ਖੇਤਾਂ 'ਚ ਚੰਗਾ ਲੱਗਦਾ।
ਸਾਡੇ ਪੰਜਾਬ ਨਾਲ ਕਈ ਜਗ੍ਹਾ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਵਿਤਕਰਾ ਵੀ ਕੀਤਾ। ਜੇ ਮੈਂ ਮੌਜੂਦਾ ਗੱਲ ਕਰਾਂ ਤਾਂ ਰੂਰਲ ਡਿਵੈਲਪਮੈਂਟ ਫੰਡ, ਜਿਹਦੇ ਨਾਲ ਪੰਜਾਬ ਦੀਆਂ ਸਾਰੀਆਂ ਮੰਡੀਆਂ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਬਣਦੀਆਂ ਨੇ, ਰੂਰਲ ਡਿਵੈਲਪਮੈਂਟ ਫੰਡ ਦਾ ਲਗਭਗ ਪਚਵੰਜਾ ਸੌ ਕਰੋੜ ਰੁਪਈਆ ਜੋ ਹੱਕ ਬਣਦਾ ਪੰਜਾਬ ਦਾ, ਉਹਨੂੰ ਕੇਂਦਰ ਸਰਕਾਰ ਨੇ ਬਿਨਾਂ ਵਜ੍ਹਾ ਰੋਕਿਆ ਹੋਇਆ, ਉਹ ਜਾਰੀ ਕਰਨਾ ਚਾਹੀਦਾ। ਔਰ ਕਈ ਵਾਰੀ ਸਾਨੂੰ ਕੇਂਦਰ ਸਰਕਾਰ ਤੋਂ ਪੰਜਾਬ ਦਾ ਬਣਦਾ ਹੱਕ ਲੈਣ ਵਾਸਤੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਦਾ ਦਰਵਾਜ਼ਾ ਵੀ ਖੜਕਾਉਣਾ ਪੈਂਦਾ, ਜੋ ਕਿ ਸਾਡਾ ਸੰਵਿਧਾਨਿਕ ਹੱਕ ਹੈ। ਅੱਜ ਸੰਵਿਧਾਨ ਦਾ ਦਿਨ ਮਨਾ ਰਹੇ ਹਾਂ, ਉਹਦੇ ਲਈ ਸਾਨੂੰ ਹਾਈ ਕੋਰਟਾਂ ਦੇ ਜਾਂ ਕਚਹਿਰੀਆਂ ਦੇ ਦਰਵਾਜ਼ੇ ਖੜਕਾਉਣੇ ਪੈਂਦੇ ਆ। ਅਫਸੋਸ ਦੀ ਗੱਲ ਹੈ। ਮੈਂ ਇਹ ਗੱਲ ਸਪਸ਼ਟ ਕਰ ਦੇਣਾ, ਪੰਜਾਬੀ ਨਾ ਕਦੇ ਝੁਕੇ ਆ, ਨਾ ਕਦੇ ਝੁਕਣਗੇ, ਆਪਣੇ ਹੱਕ ਪੰਜਾਬੀ ਲੈ ਕੇ ਰਹਿਣਗੇ।
ਮੁੱਖ ਮੰਤਰੀ ਨੇ ਕਿਹਾ ਕਿ ਸਾਡੇ ਚੁੱਕੇ ਕਦਮਾਂ ਦੇ ਚੰਗੇ ਨਤੀਜੇ ਸਾਹਮਣੇ ਆਏ ਨੇ। ਖੇਡਾਂ ਵਿੱਚ ਪੰਜਾਬ ਦੇ ਖਿਡਾਰੀ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਨੇ।
ਖੇਡਾਂ ਵਾਲੇ ਮਾਮਲੇ 'ਚ ਮੈਂ ਬਹੁਤ ਵਧਾਈ ਦਿੰਦਾ ਸਾਡੇ ਪਲੇਅਰਾਂ ਨੂੰ। ਸੌ ਪਲੇਅਰ ਗਿਆ ਸੀ ਪੈਰਿਸ ਓਲੰਪਿਕ 'ਚ, ਉਹ 'ਚ ਉੱਨੀ ਇਕੱਲੇ ਪੰਜਾਬ ਤੋਂ ਸੀ। ਹਾਕੀ ਦੇ ਵਿੱਚ ਤਾਂ ਗਿਆਰਾਂ ਚੋਂ ਦਸ ਪੰਜਾਬ ਦੇ ਨੇ ਔਰ ਕਾਂਸੀ ਦਾ ਜਿਹੜਾ ਮੈਡਲ ਜਿੱਤ ਕੇ ਲੈ ਕੇ ਆਏ ਨੇ। ਆਉਣ ਸਾਰ ਉਹਨਾਂ ਨੂੰ ਅਸੀਂ ਜਿਹੜਾ ਉਹਨਾਂ ਦੀ ਬਣਦਾ ਜਿਹੜਾ ਇਨਾਮ ਸ਼ਾਬਾਸ਼ੇ ਉਹ ਰਾਸ਼ੀ ਦਿੰਨੇ ਆਉਣ ਸਾਰ।
ਗਣਤੰਤਰ ਦਿਹਾੜੇ ਮੌਕੇ ਪੰਜਾਬ ਦੇ ਚੌਵੀ ਪੁਲਿਸ ਅਧਿਕਾਰੀਆਂ ਨੂੰ ਸੀਐਮ ਅਵਾਰਡ ਨਾਲ ਸਨਮਾਨਿਆ ਗਿਆ। ਇਹਨਾਂ ਵਿੱਚੋਂ ਪੰਜ ਨੂੰ ਮੁੱਖ ਮੰਤਰੀ ਰਕਸ਼ਕ ਮੈਡਲ ਅਤੇ ਉੱਨੀ ਨੂੰ ਮੁੱਖ ਮੰਤਰੀ ਸ਼ਾਨਦਾਰ ਸੇਵਾ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਕੌਮੀ ਗਣਤੰਤਰ ਦਿਵਸ ਪਰੇਡ ਵਿੱਚ ਤਿੰਨ ਸਾਲਾਂ ਦੇ ਵਕਫੇ ਤੋਂ ਬਾਅਦ ਪੰਜਾਬ ਦੀ ਝਾਕੀ ਦਿਖਾਈ ਦਿੱਤੀ। ਪੰਜਾਬ ਦੀ ਝਾਕੀ ਵਿੱਚ ਪੰਜਾਬੀ ਵਿਰਾਸਤ ਤੇ ਪੇਂਡੂ ਪੰਜਾਬ ਦੀ ਝਲਕ ਨਜ਼ਰ ਆਈ। ਖਾਸ ਗੱਲ ਇਹ ਕਿ ਇਸ ਵਾਰ ਦੀ ਝਾਕੀ ਬਾਬਾ ਸ਼ੇਖ ਫਰੀਦ ਨੂੰ ਸਮਰਪਿਤ ਸੀ। ਹਰ ਕਿਸੇ ਨੇ ਇਸ ਝਾਕੀ ਦੀ ਸ਼ਲਾਘਾ ਕੀਤੀ। ਇਸ ਵਾਰ ਛੱਬੀ ਜਨਵਰੀ ਦਾ ਦਿਨ ਪੰਜਾਬ ਦੇ ਲੋਕਾਂ ਲਈ ਬੇਹੱਦ ਖਾਸ ਰਿਹਾ, ਕਿਉਂਕਿ ਤਿੰਨ ਸਾਲਾਂ ਦੇ ਵਕਫੇ ਬਾਅਦ ਗਣਤੰਤਰ ਦਿਵਸ ਪਰੇਡ ਵਿੱਚ ਪੰਜਾਬ ਦੀ ਝਾਕੀ ਵਿਖਾਈ ਦਿੱਤੀ। ਇਸ ਦਾ ਥੀਮ ਪੰਜਾਬ ਗਿਆਨ ਤੇ ਬੁੱਧੀ ਦੀ ਧਰਤੀ ਰਿਹਾ। ਖਾਸ ਗੱਲ ਇਹ ਕਿ ਇਸ ਵਾਰ ਦੀ ਝਾਕੀ ਬਾਬਾ ਸ਼ੇਖ ਫਰੀਦ ਨੂੰ ਸਮਰਪਿਤ ਸੀ। ਝਾਕੀ ਵਿੱਚ ਬਾਬਾ ਫਰੀਦ ਨੂੰ ਵੀ ਵਿਖਾਇਆ ਗਿਆ। ਇਸ ਦੇ ਨਾਲ ਹੀ ਝਾਕੀ ਵਿੱਚ ਪੇਂਡੂ ਪੰਜਾਬ ਦੀ ਝਲਕ ਵੀ ਨਜ਼ਰ ਆਈ। ਜਦੋਂ ਪੰਜਾਬ ਦੀ ਝਾਕੀ ਦਿੱਲੀ ਵਿੱਚ ਕਰਤੱਵਯ ਮਾਰਗ ਤੋਂ ਲੰਘੀ ਤਾਂ ਦਰਸ਼ਕ ਗੈਲਰੀ ਵਿੱਚ ਮੌਜੂਦ ਹਜ਼ਾਰਾਂ ਲੋਕਾਂ ਨੇ ਪੰਜਾਬ ਦੀ ਵਿਭਿੰਨਤਾ ਨੂੰ ਵੇਖਿਆ। ਖੇਤੀਬਾੜੀ ਤੋਂ ਲੈ ਕੇ ਫੁਲਕਾਰੀ ਕਢਾਈ ਤੱਕ ਹਰ ਚੀਜ਼ ਵਿਸ਼ੇਸ਼ ਤੌਰ ਤੇ ਪ੍ਰਦਰਸ਼ਿਤ ਕੀਤੀ ਗਈ। ਝਾਕੀ ਦਾ ਪਹਿਲਾ ਹਿੱਸਾ ਖੇਤੀਬਾੜੀ ਨੂੰ ਸਮਰਪਿਤ ਸੀ, ਜਿਸ ਵਿੱਚ ਬਲਦਾਂ ਦੀ ਜੋੜੀ ਦੀ ਮਦਦ ਨਾਲ ਖੇਤੀ ਕੀਤੀ ਜਾ ਰਹੀ ਦਿਖਾਇਆ ਗਿਆ। ਦੂਜੇ ਭਾਗ ਵਿੱਚ ਕਲਾਕਾਰਾਂ ਨੂੰ ਪੰਜਾਬੀ ਲੋਕ ਸੰਗੀਤ ਤੇ ਰਵਾਇਤੀ ਸੰਗੀਤ ਯੰਤਰਾਂ ਨਾਲ ਪ੍ਰਦਰਸ਼ਿਤ ਕੀਤਾ ਗਿਆ। ਇਸ ਦਾ ਤੀਜਾ ਹਿੱਸਾ ਫੁਲਕਾਰੀ ਕਢਾਈ ਨੂੰ ਸਮਰਪਿਤ ਸੀ, ਜਿਸ ਵਿੱਚ ਇੱਕ ਪੰਜਾਬੀ ਮੁਟਿਆਰ ਘਰ ਦੇ ਬਾਹਰ ਕਢਾਈ ਕਰ ਰਹੀ ਹੈ। ਝਾਕੀ ਵਿੱਚ ਬਾਬਾ ਫਰੀਦ ਨੂੰ ਵੀ ਵਿਖਾਇਆ ਗਿਆ। ਦੱਸ ਦਈਏ ਕਿ ਬਾਬਾ ਸ਼ੇਖ ਫਰੀਦ ਪੰਜਾਬ ਦੇ ਪਹਿਲੇ ਕਵੀ ਸਨ ਜਿਨ੍ਹਾਂ ਨੇ ਪੰਜਾਬ ਦੇ ਸਾਹਿਤ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ। ਸੂਫੀ ਸੰਤ ਬਾਬਾ ਸ਼ੇਖ ਫਰੀਦ ਦਾ ਜਨਮ ਗਿਆਰਾਂ ਸੌ ਤਿਹੱਤਰ ਵਿੱਚ ਕੋਟਵਾਲ ਪਿੰਡ ਵਿੱਚ ਹੋਇਆ ਸੀ, ਜੋ ਕਿ ਹੁਣ ਪਾਕਿਸਤਾਨ ਦਾ ਹਿੱਸਾ ਹੈ।
ਉਹਨਾਂ ਦੀਆਂ ਰਚਨਾਵਾਂ ਦਾ ਸੁਭਾਅ ਸੂਫੀ ਹੈ। ਇਸ ਸੂਫੀ ਸ਼ੈਲੀ ਦੇ ਕਾਰਨ ਉਹਨਾਂ ਦੀਆਂ ਲਿਖਤਾਂ ਨੂੰ ਦੇਸ਼ ਹੀ ਨਹੀਂ, ਪੂਰੀ ਦੁਨੀਆ ਵਿੱਚ ਪ੍ਰਸਿੱਧੀ ਮਿਲੀ। ਪੰਜਾਬ ਦੇ ਸ਼ਹਿਰ ਫਰੀਦਕੋਟ ਦਾ ਨਾਮ ਉਹਨਾਂ ਦੇ ਨਾਂ ਤੇ ਹੀ ਰੱਖਿਆ ਗਿਆ। ਬਾਬਾ ਫਰੀਦ ਨੇ ਇੱਕ ਦਾਰਸ਼ਨਿਕ ਅਤੇ ਸੰਤ ਵਜੋਂ ਵੀ ਪ੍ਰਸਿੱਧੀ ਹਾਸਲ ਕੀਤੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਵਿੱਚ ਪੰਜਾਬ ਦੀ ਝਾਕੀ ਦੇਖੀ ਗਈ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਦੋ ਸਾਲਾਂ ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਚੌਵੀ ਵਿੱਚ ਪੰਜਾਬ ਦੀ ਝਾਕੀ ਨੂੰ ਜਗ੍ਹਾ ਨਾ ਮਿਲਣ ਤੇ ਨਾਰਾਜ਼ਗੀ ਜ਼ਾਹਰ ਕੀਤੀ ਸੀ। ਫਿਲਹਾਲ ਇਸ ਵਾਰ ਪੰਜਾਬ ਦੀ ਝਾਕੀ ਦੀ ਹਰ ਪਾਸੇ ਸ਼ਲਾਘਾ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਕਲਾਕਾਰਾਂ ਨੇ ਇੱਕੀ ਦਿਨਾਂ ਦੀ ਸਖਤ ਮਿਹਨਤ ਤੋਂ ਬਾਅਦ ਇਹ ਝਾਕੀ ਤਿਆਰ ਕੀਤੀ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਅੱਜ ਪੂਰੇ ਦੇਸ਼ ਅੰਦਰ ਟਰੈਕਟਰ ਮਾਰਚ ਕੀਤਾ ਤੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਪੰਜਾਬ ਵਿੱਚ ਕਿਸਾਨਾਂ ਨੇ ਦੋ ਸੌ ਥਾਵਾਂ ਤੇ ਇੱਕ ਲੱਖ ਤੋਂ ਵੱਧ ਟਰੈਕਟਰਾਂ ਨਾਲ ਸੜਕਾਂ ਤੇ ਮਾਰਚ ਕੀਤਾ। ਇਸ ਦੌਰਾਨ ਕਿਸਾਨਾਂ ਨੇ ਕਿਸਾਨੀ ਝੰਡੇ ਦੇ ਨਾਲ-ਨਾਲ ਤਿਰੰਗਾ ਵੀ ਲਗਾਇਆ ਹੋਇਆ ਸੀ। ਕਿਸਾਨਾਂ ਨੇ ਕੇਂਦਰ ਸਰਕਾਰ ਨੂੰ ਆਪਣੀਆਂ ਮੰਗਾਂ ਛੇਤੀ ਤੋਂ ਛੇਤੀ ਮੰਨਣ ਦੀ ਅਪੀਲ ਕੀਤੀ। ਫਸਲਾਂ ਤੇ ਘੱਟੋ-ਘੱਟ ਸਮਰਥਨ ਮੁੱਲ ਸਮੇਤ ਤੇਰਾਂ ਮੰਗਾਂ ਨੂੰ ਲੈ ਕੇ ਐਤਵਾਰ ਨੂੰ ਗਣਤੰਤਰ ਦਿਹਾੜੇ ਮੌਕੇ ਦੇਸ਼ ਭਰ ਵਿੱਚ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ। ਇਸ ਟਰੈਕਟਰ ਮਾਰਚ ਨੂੰ ਕੱਢਣ ਦਾ ਐਲਾਨ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਨੇ ਸਾਂਝੇ ਤੌਰ ਤੇ ਕੀਤਾ ਸੀ। ਪੰਜਾਬ ਵਿੱਚ ਹਰ ਜ਼ਿਲ੍ਹੇ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ। ਅੰਮ੍ਰਿਤਸਰ, ਜਲੰਧਰ, ਪਟਿਆਲਾ, ਫਗਵਾੜਾ, ਫਤਿਹਗੜ੍ਹ ਸਾਹਿਬ, ਬਠਿੰਡਾ ਤੇ ਹੋਰ ਜ਼ਿਲ੍ਹਿਆਂ ਵਿੱਚ ਕਿਸਾਨ ਸੜਕਾਂ ਤੇ ਕਤਾਰ ਬਣਾ ਕੇ ਟਰੈਕਟਰ ਲੈ ਕੇ ਨਿਕਲੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਨਾਅਰੇਬਾਜ਼ੀ ਕੀਤੀ। ਅਹਿਮ ਗੱਲ ਇਹ ਕਿ ਕਿਸਾਨਾਂ ਨੇ ਟਰੈਕਟਰਾਂ ਤੇ ਤਿਰੰਗਾ ਝੰਡਾ ਲਗਾਇਆ ਹੋਇਆ ਸੀ। ਟਰੈਕਟਰ ਮਾਰਚ ਨੂੰ ਸੰਬੋਧਨ ਕਰਦਿਆਂ ਕਿਸਾਨ ਆਗੂ ਸਰਵਣ ਪੰਧੇਰ ਨੇ ਕਿਹਾ ਕਿ ਕੇਂਦਰ ਕਾਰਪੋਰੇਟਾਂ ਦਾ ਨਾ ਸੋਚੇ, ਕਿਸਾਨਾਂ ਦਾ ਵੀ ਸੋਚੇ।
ਔਰ ਇਸ ਤਰੀਕੇ ਨਾਲ ਪੂਰਾ ਅੰਮ੍ਰਿਤਸਰ ਔਰ ਜਿਹੜੇ ਭਰਾਤਰੀ ਜਥੇਬੰਦੀਆਂ ਡੀਸੀ ਕੰਪਲੈਕਸ ਤੇ ਕਰ ਰਹੀਆਂ, ਉੱਥੇ ਵੀ ਟਰੈਕਟਰ, ਬਹੁਤ ਜ਼ਿਆਦਾ ਟਰੈਕਟਰ ਨੇ, ਬਹੁਤ ਵੱਡੇ ਪੱਧਰ ਤੇ ਟਰੈਕਟਰ ਅੰਮ੍ਰਿਤਸਰ ਦੀਆਂ ਸੜਕਾਂ ਤੇ ਨੇ। ਇਸ ਤਰੀਕੇ ਨਾਲ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਟਰੈਕਟਰ ਹੀ ਟਰੈਕਟਰ, ਔਰ ਲਗਭਗ ਚਾਹੇ ਤਾਮਿਲਨਾਡੂ ਸੀ, ਚਾਹੇ ਕੇਰਲਾ ਵਾ, ਚਾਹੇ ਤੇਲੰਗਾਨਾ ਵਾ, ਚਾਹੇ ਇਹ ਕਰਨਾਟਕਾ ਵਾ, ਇਹ ਤੋਂ ਅਗਾਂਹ ਮਹਾਰਾਸ਼ਟਰ ਆ, ਮੱਧ ਪ੍ਰਦੇਸ਼ ਆ, ਬਿਹਾਰ ਆ, ਯੂਪੀ ਆ, ਹਿਮਾਚਲ ਪ੍ਰਦੇਸ਼ ਆ, ਹਰਿਆਣਾ ਵਾ, ਰਾਜਸਥਾਨ ਆ, ਇਹਦੇ ਇਹ ਤੋਂ ਵੀ ਇਲਾਵਾ ਕੁਝ ਅਸਾਮ ਚੋਂ, ਜੰਮੂ ਕਸ਼ਮੀਰ ਚੋਂ ਔਰ ਤੇਲੰਗਾਨਾ ਤੋਂ ਵੀ ਖਬਰਾਂ ਨੇ, ਹਜੇ ਉਹਦੀ ਪੁਸ਼ਟੀ ਹੋ ਜੂਗੀ। ਜਦੋਂ ਤੁਸੀਂ ਕਿਤੇ I T I ਪਾਓ ਨਾ, ਜਿਹੜੇ ਗੱਲਾਂ ਕਰਦੇ ਆ ਉਹਨਾਂ ਦੇ ਸ਼ੇਅਰ ਵੀ ਨਿਕਲ ਆਉਣੇ ਟ੍ਰਿਲੀਅਮ ਦੇ ਵਿੱਚੋਂ। ਜਿਹੜਾ ਕੱਥੂ ਨੰਗਲ ਲਗਾ ਸੈਲੋਜ਼, ਉਹਨਾਂ ਦੇ ਵਿੱਚੋਂ ਵੀ ਪੰਜਾਬ ਦੇ ਸਿਆਸਤਦਾਨਾਂ ਦੇ ਸ਼ੇਅਰ ਨਿਕਲ ਆਉਣੇ ਆ। ਇਹਨਾਂ ਦੀਆਂ ਮਿਹਰਬਾਨੀਆਂ ਤੋਂ ਐ ਨਹੀਂ ਪੰਜਾਬ ਵਿਕ ਗਿਆ, ਇਹਨਾਂ ਦੀਆਂ ਮਿਹਰਬਾਨੀਆਂ ਨਾਲ ਵਿਕਿਆ ਹੈਗਾ ਵਾ। ਇਸ ਕਰਕੇ ਅਸੀਂ ਕਹਿ ਰਹੇ ਹਾਂ ਵੀ ਜਿਹੜਾ ਵੀ ਤੁਸੀਂ ਸ਼ਾਪਿੰਗ ਮਾਲਾਂ ਦੇ ਵਿੱਚ ਕਦੀ ਗਏ ਹੋ, ਬ੍ਰਾਂਡ ਵਿਕਦਾ ਹੈਗਾ, ਕੋਈ ਵੀ ਖੁੱਲੀ ਚੀਜ਼ ਨਹੀਂ ਵਿਕਦੀ। ਭਾਰਤ ਅੰਦਰ ਜਿੰਨੀ ਵੀ ਦੁਕਾਨਦਾਰੀ ਆ, ਉਹ ਖੁੱਲਾ ਮਾਲ ਵੇਚਦੇ ਆ, ਇਹ ਅੱਡ ਅੱਡ ਨੇ। ਇਹਦਾ ਮਤਲਬ ਦੁਕਾਨਾਂ ਨੂੰ ਇਹਨਾਂ ਨੇ ਹੋਰ ਦਸਾਂ ਵੀਹਾਂ ਸਾਲਾਂ ਨੂੰ ਇਹ ਤੋਂ ਵੱਡੇ ਸ਼ਾਪਿੰਗ ਮਾਲ ਬਣਨੇ ਆ, ਇਹਨਾਂ ਨੇ ਖਾ ਜਾਣਾ ਹੈਗਾ ਸਾਰੀ ਦੁਕਾਨਦਾਰੀ ਨੂੰ। ਅਸੀਂ ਉਹਨਾਂ ਨੂੰ ਕਹਿਣ ਆਏ ਸੀ ਵੀ ਜਿਹੜੇ ਅੰਬਾਨੀ ਅਡਾਨੀ ਹੁਣੀ ਤੁਹਾਡੇ ਜਾ ਕੇ ਬਹਿ ਗਏ ਆ, ਇਹਨਾਂ ਦਾ ਫਿਕਰ ਕਰੋ। ਜਿਹੜੇ ਇਹ ਪ੍ਰਚਾਰ ਕਰਦੇ ਵੀ ਕਿਸਾਨਾਂ ਦਾ ਅੰਦੋਲਨ ਨੁਕਸਾਨ ਕਰ ਰਿਹਾ ਹੈਗਾ ਵਾ, ਉਹ ਉਹਨਾਂ ਨੂੰ ਲੱਗਦਾ ਵੀ ਜੇ ਇਹਨਾਂ ਨਾਲ ਸਾਰੇ ਖਲੋ ਗਏ ਫਿਰ ਤਾਂ ਇਹ ਨੱਪ ਕੇ ਲੈ ਜਾਣਗੇ। ਇਸ ਕਰਕੇ ਜਿਹੜੀ ਕਾਰਪੋਰੇਟ ਦਾ ਹਮਲਾ ਕੱਲਾ ਸਾਡੇ ਤੇ ਨਹੀਂ ਹੈ, ਛੋਟੀ ਦੁਕਾਨਦਾਰੀ ਤੇ ਵੀ ਹੈਗਾ ਵਾ, ਰੇਹੜੀ ਫੜੀ ਵਾਲਿਆਂ ਤੇ ਵੀ ਹੈਗਾ ਵਾ, ਟਰਾਂਸਪੋਰਟਰਾਂ ਤੇ ਵੀ ਹੈਗਾ। ਔਰ ਇਹ ਤੋਂ ਗਾਂਹ ਸਾਡੀਆਂ ਮੰਡੀਆਂ ਵੀ ਕਾਰਪੋਰੇਟ ਨੇ ਖੋਹਣੀਆਂ ਹੈਗੀਆਂ, ਇਹ ਤੋਂ ਗਾਂਹ ਸਾਡੇ ਖੇਤ ਖੋਹਣੇ ਆ ਜਿਹੜੇ ਕਾਰਪੋਰੇਟਾਂ ਨੇ। ਇਸ ਕਰਕੇ ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਆ ਵੀ ਆਓ ਇਕੱਠੇ ਹੋ ਕੇ ਇਸ ਪੰਜਾਬ ਨੂੰ, ਇਸ ਮੁਲਕ ਨੂੰ ਬਚਾਉਣ ਵਾਸਤੇ ਸੰਘਰਸ਼ ਕਰੀਏ। ਕਹਿੰਦੇ ਅੱਜ ਦੇ ਦਿਨ ਉੱਨੀ ਸੌ ਪੰਜਾਹ 'ਚ ਸੰਵਿਧਾਨ ਲਾਗੂ ਹੋਇਆ। ਸਾਨੂੰ ਲੱਗਦਾ ਸੰਵਿਧਾਨ ਵੀ ਦੋ ਨੇ, ਜਿਹੜੇ ਕਾਰਪੋਰੇਟ ਘਰਾਣੇ ਆ ਜਾਂ ਸਰਮਾਏਦਾਰੀ ਉਹਨਾਂ ਦਾ ਸੰਵਿਧਾਨ ਅੱਡ ਆ, ਤੇ ਜਿਹੜੇ ਦੂਜੇ ਭਾਰਤ ਦੇ ਲੋਕ ਨੇ ਉਹਨਾਂ ਦਾ ਸੰਵਿਧਾਨ ਅੱਡ ਆ। ਇਸ ਕਰਕੇ ਇਸ ਕਰਕੇ ਦੱਸਣ ਆਏ ਆ ਤੋਂ ਅੱਜ ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੱਗਦਾ ਵੀ ਇੱਥੇ ਕੋਈ ਪਰਜਾਤੰਤਰ ਆ, ਤਾਂ ਪਰਜਾ ਦੀ ਗੱਲ ਮੰਨਣੀ ਚਾਹੀਦੀ ਆ।
ਦੱਸਣਯੋਗ ਹੈ ਕਿ ਖਨੌਰੀ ਸਰਹੱਦ ਤੇ ਭੁੱਖ ਹੜਤਾਲ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਦਾ ਅੱਜ ਬਾਹਠਵਾਂ ਦਿਨ ਸੀ। ਗਲੂਕੋਜ਼ ਦੇਣ ਅਤੇ ਡਾਕਟਰੀ ਇਲਾਜ ਕਰਵਾਉਣ ਤੋਂ ਬਾਅਦ ਉਹਨਾਂ ਦੀ ਸਿਹਤ ਵਿੱਚ ਕੁਝ ਸੁਧਾਰ ਹੋਇਆ ਹੈ। ਕਿਸਾਨਾਂ ਨੇ ਪੰਜਾਬ ਵਿੱਚ ਦੋ ਸੌ ਤੋਂ ਵੱਧ ਥਾਵਾਂ ਤੇ ਇੱਕ ਲੱਖ ਤੋਂ ਵੱਧ ਟਰੈਕਟਰਾਂ ਨਾਲ ਸੜਕਾਂ ਤੇ ਮਾਰਚ ਕੀਤਾ। ਟਰੈਕਟਰ ਮਾਰਚ ਤੋਂ ਬਾਅਦ ਕਿਸਾਨ ਆਗੂਆਂ ਨੇ ਖਨੌਰੀ ਵਿਖੇ ਪ੍ਰੈਸ ਕਾਨਫਰੰਸ ਕੀਤੀ ਤੇ ਅੱਗੇ ਦੀ ਰਣਨੀਤੀ ਬਾਰੇ ਸਾਂਝ ਪਾਈ। ਕਿਸਾਨ ਆਗੂਆਂ ਨੇ ਕਿਹਾ ਕਿ ਆਉਂਦੇ ਦਿਨਾਂ ਵਿੱਚ ਰਾਜਸਥਾਨ ਵਿਖੇ ਵੱਡਾ ਇਕੱਠ ਕੀਤਾ ਜਾਵੇਗਾ। ਬਾਰਾਂ ਅਤੇ ਤੇਰਾਂ ਫਰਵਰੀ ਨੂੰ ਖਨੌਰੀ ਤੇ ਸ਼ੰਭੂ ਬਾਰਡਰ ਵਿਖੇ ਇਕੱਠ ਹੋਵੇਗਾ। ਦੇਸ਼ ਦੇ ਵੱਖ-ਵੱਖ ਹਿੱਸਿਆਂ ਦੀ ਤਰ੍ਹਾਂ ਪੰਜਾਬ ਵਿੱਚ ਵੀ ਕਿਸਾਨਾਂ ਨੇ ਟਰੈਕਟਰ ਮਾਰਚ ਕੱਢਿਆ। ਖਨੌਰੀ ਤੇ ਸ਼ੰਭੂ ਬਾਰਡਰ ਤੇ ਟਰੈਕਟਰ ਮਾਰਚ ਮੌਕੇ ਵੱਡੀ ਗਿਣਤੀ ਕਿਸਾਨ ਟਰੈਕਟਰ ਲੈ ਕੇ ਪਹੁੰਚੇ। ਬੜੇ ਅਨੁਸ਼ਾਸਿਤ ਤਰੀਕੇ ਨਾਲ ਹਰ ਥਾਂ ਤੇ ਟਰੈਕਟਰ ਮਾਰਚ ਕੱਢਿਆ ਗਿਆ। ਕਰੀਬ ਪੌਣੇ ਦੋ ਘੰਟਿਆਂ ਦੇ ਪ੍ਰਦਰਸ਼ਨ ਤੋਂ ਬਾਅਦ ਖਨੌਰੀ ਬਾਰਡਰ ਤੇ ਕਿਸਾਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਅੱਗੇ ਦੀ ਰਣਨੀਤੀ ਬਾਰੇ ਸਾਂਝ ਪਾਈ। ਕਿਸਾਨ ਆਗੂਆਂ ਨੇ ਕਿਹਾ ਕਿ ਗਿਆਰਾਂ ਫਰਵਰੀ ਨੂੰ ਰਤਨਪੁਰਾ ਰਾਜਸਥਾਨ ਵਿੱਚ ਇਕੱਠ ਹੋਵੇਗਾ। ਇਸੇ ਤਰ੍ਹਾਂ ਬਾਰਾਂ ਫਰਵਰੀ ਨੂੰ ਖਨੌਰੀ ਬਾਰਡਰ ਤੇ ਤੇ ਤੇਰਾਂ ਫਰਵਰੀ ਨੂੰ ਸ਼ੰਭੂ ਬਾਰਡਰ ਤੇ ਵੱਡਾ ਇਕੱਠ ਰੱਖਿਆ ਗਿਆ ਹੈ।
ਮੇਥੋਂ ਪਹਿਲਾਂ ਛੱਬੀ ਜਨਵਰੀ ਵਾਲਾ ਜਿਹੜਾ ਪ੍ਰੋਗਰਾਮ ਹੈ, ਉਹ ਤੇ ਸਾਰੇ ਆਗੂਆਂ ਨੇ ਚਾਨਣਾ ਪਾਤਾ ਕਿ ਕਿਹੜੀ ਕਿਹੜੀ ਸਟੇਟ ਦੇ ਵਿੱਚ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਭਰਵਾਂ ਹੁੰਗਾਰਾ ਮਿਲਿਆ ਹੋਇਆ। ਅ ਡੱਲੇਵਾਲ ਸਾਹਿਬ ਨੂੰ ਅੱਜ ਜਿਹੜੇ ਬਾਹਠ ਦਿਨ ਹੋਏ ਨੇ ਮਰਨ ਵਰਤ ਤੇ ਬੈਠੇ ਨੂੰ, ਉਹ ਕਿਸ ਮੰਗ ਤੇ ਬੈਠੇ ਨੇ ਕਿ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ, ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਣੀ ਚਾਹੀਦੀ ਹੈ, ਕਰਜ਼ੇ ਤੋਂ ਕਿਸਾਨ ਮੁਕਤ ਹੋਣੇ ਚਾਹੀਦੇ ਨੇ। ਡੱਲੇਵਾਲ ਦੇ ਇਹ ਬਾਹਠ ਦਿਨਾਂ ਦੇ ਵਿੱਚ ਅਸੀਂ ਤਿੰਨ ਪ੍ਰੋਗਰਾਮ ਦਿੱਤੇ ਨੇ, ਉਹ ਯਾਦ ਹੋਣੇ ਨੇ ਕਿ ਤੀਹ ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ, ਪੂਰੇ ਕਾਰੋਬਾਰ ਬੰਦ ਕਰਕੇ ਲੋਕ ਸੜਕਾਂ ਤੇ ਆਏ, ਹਮਦਰਦੀ ਜਤਾਈ, ਕਿਹਾ ਲੋਕਾਂ ਨੇ ਅਸੀਂ ਮੋਰਚੇ ਦੇ ਨਾਲ ਹੈ, ਮੰਗਾਂ ਦੇ ਨਾਲ ਹੈ। ਚਾਰ ਜਨਵਰੀ ਦਾ ਪੂਰੀ ਜਿਹੜੀ ਕਿਸਾਨ ਮਹਾਪੰਚਾਇਤ ਇੱਥੇ ਕੀਤੀ ਗਈ ਖਨੌਰੀ ਦੇ ਵਿੱਚ, ਉਹਦੇ ਅੰਦਾਜ਼ੇ ਨਾ ਪੱਤਰਕਾਰਾਂ ਤੋਂ, ਨਾ ਸਾਥੋਂ, ਨਾ ਆਮ ਜਨਤਾ ਤੋਂ, ਐਡਾ ਵੱਡਾ ਇਕੱਠ ਸੀ, ਉਹ ਨਾਪਿਆ ਨਹੀਂ ਗਿਆ। ਤੀਜਾ ਅੱਜ ਜਿਹੜਾ ਛੱਬੀ ਜਨਵਰੀ ਦਾ, ਅੱਜ ਅਸੀਂ ਇਸ ਕਰਕੇ ਟਰੈਕਟਰਾਂ ਦੇ ਮੂੰਹ ਕਰੇ ਸੀ ਕਿ ਸਾਡੀਆਂ ਜ਼ਮੀਨਾਂ ਖੋਹ ਲੈਣੀਆਂ ਨੇ, ਤਾਂ ਇਹ ਸਾਡੇ ਟਰੈਕਟਰ ਫਿਰ ਕਬਾੜ 'ਚ ਜਾਣੇ ਨੇ। ਅਸੀਂ ਇਦੋਂ ਇਹਨਾਂ ਨੂੰ ਆਪਦੇ ਪੁੱਤ ਦਾ ਦਰਜਾ ਦਿੱਤਾ, ਅੱਜ ਉਹ ਸੜਕਾਂ ਤੇ ਲੈ ਕੇ ਆਏ। ਅਗਲਾ ਜਿਹੜਾ ਡੱਲੇਵਾਲ ਸਾਹਿਬ ਦੀ ਭਾਵਨਾ, ਡੱਲੇਵਾਲ ਸਾਹਿਬ ਨੂੰ ਪੂਰੇ ਦੇਸ਼ ਦੇ ਕਿਸਾਨਾਂ ਦੀ ਅੰਦਰੋਂ ਚਿੰਤਾ ਹੈ, ਤਾਂ ਉਹਨਾਂ ਨੂੰ ਬਾਹਠ ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਉਹਨਾਂ ਨੇ ਸਾਡੇ ਨਾਲ ਥੋੜਾ ਚਿਰ ਪਹਿਲਾਂ ਹੀ ਪ੍ਰੋਗਰਾਮਾਂ ਤੇ ਜਾ ਕੇ ਕੀਤਾ ਸੀ ਵੀ ਆਪਣੇ ਮੋਰਚੇ ਨੂੰ ਸਾਲ ਭਰ ਹੋ ਰਿਹਾ, ਬਾਰਾਂ ਤਰੀਕ ਨੂੰ ਸਾਲ ਹੋ ਜਾਣਾ। ਅਸੀਂ ਤਿੰਨ ਮੋਰਚੇ ਚੱਲਦੇ ਨੇ ਭਾਰਤ ਵਿੱਚ, ਰਤਨਪੁਰਾ, ਖਨੌਰੀ, ਸ਼ੰਭੂ।
ਕਿਸਾਨ ਆਗੂਆਂ ਦਾ ਕਹਿਣਾ ਕਿ ਅਸੀਂ ਹਰ ਵਾਰ ਕੇਂਦਰ ਦੀ ਮੰਨੀ ਹੈ, ਇਸ ਵਾਰ ਕੇਂਦਰ ਸਾਡੀਆਂ ਮੰਗਾਂ ਮੰਨੇ ਤੇ ਕਿਸਾਨਾਂ ਨੂੰ ਰਾਹਤ ਦੇਵੇ। ਪੰਜਾਂ ਤਖਤਾਂ ਦੇ ਸਿੰਘ ਸਾਹਿਬਾਨਾਂ ਦੀ ਅਠਾਈ ਜਨਵਰੀ ਦੀ ਤੈਅ ਬੈਠਕ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ। ਇਸ ਬੈਠਕ ਦੇ ਮੁਲਤਵੀ ਹੋਣ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਤੀਕਰਮ ਦਿੱਤਾ ਹੈ। ਉਹਨਾਂ ਸ਼ੰਕਾ ਜਤਾਈ ਕਿ ਤੈਅ ਯੋਜਨਾ ਅਨੁਸਾਰ ਹੀ ਮੀਟਿੰਗ ਰੱਦ ਕੀਤੀ ਗਈ ਹੈ। ਉਹਨਾਂ ਦੋਸ਼ ਲਾਇਆ ਕਿ ਸ਼੍ਰੀ ਦਮਦਮਾ ਸਾਹਿਬ ਦੇ ਮੁਲਾਜ਼ਮਾਂ ਤੇ ਮੇਰੇ ਵਿਰੁੱਧ ਬਿਆਨ ਦੇਣ ਲਈ ਦਬਾਅ ਪਾਇਆ ਜਾ ਰਿਹਾ ਹੈ। ਮੈਂ ਇਸ ਨੂੰ ਸਹਿਣ ਨਹੀਂ ਕਰਾਂਗਾ ਤੇ ਪੰਥ ਨਾਲ ਸਲਾਹ ਕਰਕੇ ਅੱਗੇ ਦੀ ਰਾਹ ਚੁਣਾਂਗਾ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਥਕ ਮਾਮਲਿਆਂ ਉੱਤੇ ਵਿਚਾਰ ਵਟਾਂਦਰੇ ਲਈ ਅਠਾਈ ਜਨਵਰੀ ਨੂੰ ਰੱਖੀ ਗਈ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ। ਹਾਸਲ ਜਾਣਕਾਰੀ ਅਨੁਸਾਰ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਕੁਝ ਨਿੱਜੀ ਰੁਝੇਵੇਂ ਸਨ, ਜਿਸ ਕਾਰਨ ਇਹ ਮੀਟਿੰਗ ਮੁਲਤਵੀ ਕਰ ਦਿੱਤੀ ਗਈ ਹੈ। ਹੁਣ ਮੀਟਿੰਗ ਮੁਲਤਵੀ ਹੋਣ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦਾ ਪ੍ਰਤੀਕਰਮ ਸਾਹਮਣੇ ਆਇਆ ਹੈ। ਉਹਨਾਂ ਸ਼ੰਕਾ ਜ਼ਾਹਰ ਕੀਤੀ ਕਿ ਇੱਕ ਤੈਅ ਯੋਜਨਾ ਅਨੁਸਾਰ ਇਹ ਮੀਟਿੰਗ ਮੁਲਤਵੀ ਕੀਤੀ ਗਈ ਹੈ। ਇਸ ਮੀਟਿੰਗ ਵਿੱਚ ਗੁਰਮਤਿ ਦੀ ਰੋਸ਼ਨੀ ਵਿੱਚ ਵੱਡੇ ਫੈਸਲੇ ਹੋਣੇ ਸਨ। ਉਹਨਾਂ ਦੋਸ਼ ਲਾਇਆ ਕਿ ਤਖਤ ਸ੍ਰੀ ਦਮਦਮਾ ਸਾਹਿਬ ਤੇ ਜਾ ਕੇ ਮੁਲਾਜ਼ਮਾਂ ਤੇ ਦਬਾਅ ਪਾਇਆ ਗਿਆ ਹੈ ਕਿ ਉਹ ਮੇਰੇ ਵਿਰੁੱਧ ਲਿਖ ਕੇ ਦੇਣ। ਮੇਰੇ ਵਿਰੁੱਧ ਨੈਰੇਟਿਵ ਸਿਰਜ ਕੇ ਮੈਨੂੰ ਕੱਢਿਆ ਜਾਵੇਗਾ, ਪਰ ਮੈਂ ਇਹ ਸਹਿਣ ਨਹੀਂ ਕਰਾਂਗਾ। ਪੰਥ ਨਾਲ ਸਲਾਹ ਕਰਕੇ ਫੈਸਲਾ ਲਿਆਂਗਾ।
ਮੈਨੂੰ ਹੁਣੇ ਜਾਣਕਾਰੀ ਮਿਲੀ ਹੈ ਕਿ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਹੈ ਉਹ ਮੁਲਤਵੀ ਹੋ ਗਈ ਹੈ ਔਰ ਹੋ ਸਕਦਾ ਸੀ ਕਿ ਉਸ ਮੀਟਿੰਗ ਦੇ ਵਿੱਚ ਅਨਐਕਸਪੈਕਟਡ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਫੈਸਲੇ ਹੋਣੇ ਸੀ, ਪਰ ਉਹ ਮੀਟਿੰਗ ਮੁਲਤਵੀ ਹੋ ਗਈ ਹੈ। ਕੇਵਲ ਮੀਟਿੰਗ ਮੁਲਤਵੀ ਨਹੀਂ ਹੋਈ, ਬਲਕਿ ਮੇਰੇ ਖਿਲਾਫ ਜਿਹੜੀ ਤਿੰਨ ਮੈਂਬਰੀ ਕਮੇਟੀ ਬਣੀ ਹੈ, ਜਿਹਦੀ ਅਗਵਾਈ ਮੈਸੇਂਜਰਸ ਆਫ ਬਾਦਲ ਕਰ ਰਿਹਾ ਹੈ ਤੇ ਸਰਪ੍ਰਸਤੀ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਵੱਲੋਂ ਕੱਢੇ ਹੋਏ ਲੀਡਰ ਵੱਲੋਂ ਕੀਤੀ ਜਾ ਰਹੀ ਹੈ, ਉਹਦੇ ਵੱਲੋਂ ਆਪਣੀ ਗੱਡੀ 'ਚ ਬਿਠਾ ਕੇ ਮੇਰੇ ਖਿਲਾਫ ਗਵਾਹ ਭੁਗਤਾਏ ਜਾ ਰਹੇ ਹੈ। ਔਰ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਇਸ ਕਮੇਟੀ ਨੇ ਜਾ ਕੇ ਮੇਰੇ ਬਾਰੇ ਪੁੱਛ ਪੜਤਾਲ ਕੀਤੀ ਔਰ ਮੈਨੂੰ ਜਾਣਕਾਰੀ ਮਿਲੀ ਹੈ ਕਿ ਇਹ ਵੀ ਕਿਹਾ ਗਿਆ ਕਿ ਲਿਖ ਕੇ ਦਿਓ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪੰਜ ਪਿਆਰਿਆਂ ਦੇ ਸਨਮੁਖ ਪੇਸ਼ ਹੋ ਕੇ ਮਰਿਆਦਾ ਦੀ ਉਲੰਘਣਾ ਕੀਤੀ ਹੈ, ਪਰ ਮੈਨੂੰ ਖੁਸ਼ੀ ਹੈ ਕਿ ਕਿਸੇ ਨੇ ਨਹੀਂ ਲਿਖ ਕੇ ਦਿੱਤਾ।
ਤੇ ਹੁਣ ਬਹੁਤ ਹੀ ਤੇਜ਼ੀ ਦੇ ਨਾਲ ਇਸ ਪੜਤਾਲ ਨੂੰ ਅੱਗੇ ਵਧਾਇਆ ਜਾ ਰਿਹਾ, ਵਧਾਇਆ ਜਾਏਗਾ ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਸੱਦ ਕੇ ਮੇਰੀਆਂ ਸੇਵਾਵਾਂ ਖਤਮ ਕੀਤੀਆਂ ਜਾਣਗੀਆਂ ਤੇ ਫਿਰ ਉਸ ਤੋਂ ਬਾਅਦ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਹੈ ਉਹ ਹੋਏਗੀ। ਇਹ ਇਤਿਹਾਸ ਹੈ ਕਿ ਜਿਹੜੇ ਤਖਤ ਸਾਹਿਬ ਦੇ ਜਥੇਦਾਰ ਘਰੇ ਜਾ ਕੇ ਫੈਸਲਿਆਂ ਨੂੰ ਪ੍ਰਵਾਨ ਕਰ ਲੈਂਦੇ ਆ ਜਾਂ ਈਨ ਮੰਨ ਲੈਂਦੇ ਆ, ਉਹ ਬਿਲਡਿੰਗਾਂ ਬਣਾ ਲੈਣ, ਬਿਜ਼ਨਸ ਖੜੇ ਕਰ ਲੈਣ, ਕਰੋੜਾਂ ਰੁਪਈਆ ਕਮਾ ਲੈਣ, ਉਹਨਾਂ ਨੂੰ ਕੋਈ ਕੁਝ ਨਹੀਂ ਕਿਹਾ ਜਾਂਦਾ। ਔਰ ਅੱਠ ਅੱਠ ਸਾਲ ਸੇਵਾ ਮੁਕਤ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਸਹੂਲਤਾਂ ਜਿਹੜੀਆਂ ਨੇ ਉਹ ਜਾਰੀ ਰਹਿੰਦੀਆਂ ਨੇ।
ਦੱਸ ਦਈਏ ਕਿ ਪੰਜਾਂ ਤਖਤਾਂ ਦੇ ਸਿੰਘ ਸਹਿਬਾਨ ਦੀ ਮੀਟਿੰਗ ਅਠਾਈ ਜਨਵਰੀ ਨੂੰ ਸਵੇਰੇ ਗਿਆਰਾਂ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਰੱਖੀ ਗਈ ਸੀ। ਹੁਣ ਇਸ ਮੀਟਿੰਗ ਨੂੰ ਅਚਾਨਕ ਰੱਦ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਤੀਕਰਮ ਦਿੱਤਾ ਹੈ। ਸੂਬੇ ਦੀ ਆਰਥਿਕ ਸਥਿਤੀ ਬਾਰੇ ਛਪੀ ਇੱਕ ਰਿਪੋਰਟ ਤੋਂ ਬਾਅਦ ਕਾਂਗਰਸ ਨੇ ਸੂਬਾ ਸਰਕਾਰ ਨੂੰ ਕਟਘਰੇ ਵਿੱਚ ਖੜਾ ਕੀਤਾ ਹੈ। ਕਾਂਗਰਸੀ ਵਿਧਾਇਕ ਸੁਖਪਾਲ ਖਹਿਰਾ ਨੇ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਨੇ। ਖਹਿਰਾ ਨੇ ਕਿਹਾ ਕਿ ਮਹਿਜ਼ ਤਿੰਨ ਸਾਲਾਂ ਵਿੱਚ ਸੂਬੇ ਸਿਰ ਇੱਕ ਲੱਖ ਕਰੋੜ ਦਾ ਕਰਜ਼ ਚੜ੍ਹਾ ਦਿੱਤਾ ਗਿਆ ਹੈ। ਇਹ ਕਰਜ਼ ਖਰਚ ਕਿੱਥੇ ਹੋਇਆ, ਸਰਕਾਰ ਇਸ ਦਾ ਜਵਾਬ ਦੇਵੇ। ਕਾਂਗਰਸ ਦੇ ਵਿਧਾਇਕ ਸੁਖਪਾਲ ਖਹਿਰਾ ਨੇ ਇੱਕ ਵਾਰ ਮੁੜ ਤੋਂ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਨੇ। ਸੂਬੇ ਦੀ ਆਰਥਿਕ ਸਥਿਤੀ ਬਾਰੇ ਕੁਝ ਤੱਥ ਪੇਸ਼ ਕਰਦਿਆਂ ਖਹਿਰਾ ਨੇ ਕਿਹਾ ਕਿ ਮੌਜੂਦਾ ਸਰਕਾਰ ਨੇ ਕਰੀਬ ਤਿੰਨ ਸਾਲਾਂ ਵਿੱਚ ਸੂਬੇ ਸਿਰ ਕਰੀਬ ਇੱਕ ਲੱਖ ਕਰੋੜ ਦਾ ਕਰਜ਼ ਚੜ੍ਹਾ ਦਿੱਤਾ ਹੈ। ਇੰਨਾ ਕਰਜ਼ਾ ਤਿੰਨ ਸਾਲਾਂ ਵਿੱਚ ਕਿਸੇ ਵੀ ਸਰਕਾਰ ਨੇ ਨਹੀਂ ਲਿਆ। ਉਹਨਾਂ ਕਿਹਾ ਕਿ ਮੌਜੂਦਾ ਸਮੇਂ ਵਿੱਚ ਪੰਜਾਬ ਵਿੱਤੀ ਤੌਰ ਤੇ ਸਭ ਤੋਂ ਮਾੜਾ ਸੂਬਾ ਬਣ ਗਿਆ ਹੈ। ਜੇਕਰ ਇਹੀ ਹਾਲਾਤ ਰਹੇ ਤਾਂ ਸਰਕਾਰ ਦੇ ਬਾਕੀ ਕਾਰਜਕਾਲ ਦੌਰਾਨ ਇਹ ਕਰਜ਼ਾ ਵੱਧ ਕੇ ਦੁੱਗਣਾ ਹੋ ਸਕਦਾ ਹੈ। ਖਹਿਰਾ ਨੇ ਕਿਹਾ ਕਿ ਸੂਬੇ ਵਿੱਚ ਵਿਕਾਸ ਦਾ ਕੋਈ ਕੰਮ ਨਹੀਂ ਹੋਇਆ ਤਾਂ ਫਿਰ ਪੈਸਾ ਗਿਆ ਕਿੱਥੇ?
ਅਠਾਰਾਂ ਸਟੇਟਾਂ ਚੋਂ ਪੰਜਾਬ ਅਠਾਰ੍ਹਵੇਂ ਨੰਬਰ ਤੇ ਆ, ਜਿਹਦੀ ਕਿ ਆਰਥਿਕ ਪੋਜੀਸ਼ਨ ਬਹੁਤ ਮਾੜੀ ਆ ਔਰ ਇਹਨਾਂ ਦੀ ਮੈਨੇਜਮੈਂਟ ਬਹੁਤ ਪੂਅਰ ਹੈ। ਔਰ ਸਭ ਤੋਂ ਨੰਬਰ ਇੱਕ ਸਟੇਟ ਕਿਹੜੀ ਆ, ਤੁਸੀਂ ਹੈਰਾਨ ਹੋਵੋਗੇ ਸੁਣ ਕੇ, ਉੜੀਸਾ, ਜਿਹਨੂੰ ਆਪਾਂ ਬਹੁਤ ਪਛੜੀ ਹੋਈ ਸਟੇਟ ਸਮਝਦੇ ਸੀ ਇੰਡੀਆ ਦੀ, ਭਾਰਤ ਦੀ। ਉਹ ਹਾਈ ਆਹਿਸਤਾ ਆਹਿਸਤਾ ਜਿਹੜੀਆਂ ਪਛੜੀਆਂ ਸਟੇਟ ਸੀ, ਉਥੋਂ ਦੇ ਤੁਸੀਂ ਲੀਡਰਸ਼ਿਪ ਕਹਿ ਲਓ ਚੰਗੀ, ਸਰਕਾਰਾਂ ਕਹਿ ਲਓ ਠੀਕ, ਫਜ਼ੂਲ ਖਰਚੀ ਨਹੀਂ ਕਰਦੀਆਂ ਸੀ, ਉਹ ਆਹਿਸਤਾ ਆਹਿਸਤਾ ਉੱਤੇ ਆਉਂਦੀਆਂ ਆਉਂਦੀਆਂ ਅੱਜ ਪੰਜਾਬ ਬਿਲਕੁਲ ਇੱਕ ਉਜੜੀ ਹੋਈ ਸਟੇਟ ਬਣਦੀ ਜਾ ਰਹੀ ਹੈ। ਔਰ ਇਸੇ ਸਟੇਟ ਵਿੱਚ, ਇਸੇ ਰਿਪੋਰਟ ਵਿੱਚ ਜੇ ਤੁਸੀਂ ਦੇਖੋਗੇ, ਆਹ ਜਿਹੜਾ ਨੁਕਤਾ ਦੇਖਣਾ ਪਲੀਜ਼, ਇਹ ਕੀ ਕਹਿ ਰਿਹਾ ਹੈਗਾ ਕਿ ਪੰਜਾਬ ਦਾ ਜਿਹੜਾ ਟੋਟਲ that factor ਹੈ ਉਹ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ, ਆ ਹੁਣੇ ਮਹੀਨਾ ਕੁ ਪਹਿਲਾਂ, ਉਦਣ ਪੰਜਾਬ ਦੇ ਸਿਰ ਤੇ ਤਿੰਨ ਲੱਖ ਇਕਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਵਾ, ਮਤਲਬ ਆਲਮੋਸਟ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਸਾਡੀ ਸਟੇਟ ਤੇ ਹੈ। ਔਰ ਇਹ ਕਰਜ਼ੇ ਨੂੰ ਆਪਾਂ ਜੇ ਡਿਵਾਈਡ ਕਰੀਏ ਥੋੜਾ ਜਿਹਾ, ਤਾਂ ਆ ਜਿਹੜੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਦੀ, ਇਹਨਾਂ ਨੇ ਲਗਭਗ ਤਿੰਨ ਸਾਲ ਹੋ ਚੱਲੇ ਇਹਨਾਂ ਨੂੰ ਸਰਕਾਰ ਬਣਾਈ ਨੂੰ, ਇਹਨਾਂ ਨੇ ਤਿੰਨ ਸਾਲਾਂ ਵਿੱਚ ਇੱਕ ਲੱਖ ਕਰੋੜ ਰੁਪਏ ਦਾ ਇਜ਼ਾਫਾ ਕੀਤਾ। ਇੱਕ ਲੱਖ ਕਰੋੜ ਦਾ ਬਹੁਤ ਵੱਡਾ ਅਮਾਉਂਟ ਹੁੰਦਾ। ਤੇ ਮਗਰਲੀਆਂ ਪਾਰਟੀਆਂ ਜਿਹਨੂੰ ਕੇਜਰੀਵਾਲ ਤੇ ਭਗਵੰਤ ਮਾਨ ਰੋਜ਼ ਗਾਲਾਂ ਕੱਢਦੇ ਨੇ ਕਿ ਬੜੀਆਂ ਮਾੜੀਆਂ ਪਾਰਟੀਆਂ ਸੀ, ਬੜਾ ਲੁੱਟ ਕੀਤੀ ਇਹਨਾਂ ਨੇ ਸਾਡੀ ਸਟੇਟ ਦੀ, ਉਹਨਾਂ ਨੇ ਜਿਹੜਾ ਬਕਾਇਆ ਦੋ ਲੱਖ ਇਕਹੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ, ਦੋ ਪੁਆਇੰਟ ਸੱਤ ਇੱਕ ਲੱਖ ਕਰੋੜ ਦਾ, ਲਗਭਗ ਪੌਣੇ ਤਿੰਨ ਲੱਖ ਕਰੋੜ ਦਾ, ਉਹਨਾਂ ਨੇ ਕਰਜ਼ਾ ਕਿੰਨੀ ਦੇਰ ਚੜਾਇਆ ਵਾ? ਪਿਛਲੇ ਚਾਲੀ ਸਾਲ ਵਿੱਚ। ਮਤਲਬ ਕਿ ਅਸੀਂ ਆਲਮੋਸਟ ਅੱਧ ਤੋਂ ਵੀ ਥੱਲੇ ਆ ਰੈਵਨਿਊ ਮੋਬਿਲਾਈਜੇਸ਼ਨ ਵਿੱਚ। ਸਾਡੇ ਨਾਲ ਉੜੀਸਾ ਵਰਗੀ ਸਟੇਟ ਜਿਹੜੀ ਉਹ ਰੈਵਨਿਊ ਦੇ ਵਿੱਚ ਚੋਰੀ ਨਹੀਂ ਹੋਣ ਦਿੰਦੀ, ਮਾਲੀਆ ਕੱਟ, ਟੈਕਸਸ ਇਕੱਠੇ ਕਰਨ ਵਿੱਚ ਜਾਂ ਜੋ ਵੀ ਉਹਨਾਂ ਦੇ ਸੋਰਸਸ ਹੈਗੇ ਨੇ, ਚਾਹੇ ਐਕਸਾਈਜ਼ ਦੀ ਇਨਕਮ ਹੈ, ਚਾਹੇ ਉਹ ਜਿਹੜੀ ਸੇਲ ਡੀਡਸ ਕਰਦੇ ਰਜਿਸਟਰੀਆਂ ਕਰਾਉਣੀ ਉਹਦੀ ਆ, ਚਾਹੇ ਉਹ ਮਾਈਨਿੰਗ ਮਹਿਕਮੇ ਦੀ ਆ, ਜਾਂ ਕੋਈ ਵੀ ਜਨਰੇਸ਼ਨ ਆ ਮੋਬਿਲਾਈਜੇਸ਼ਨ, ਉਹਦੇ ਵਿੱਚ ਉੜੀਸਾ ਸਾਡੇ ਨਾਲੋਂ ਡਬਲ ਤੋਂ ਅੱਗੇ ਆ। ਤੇ ਤੁਸੀਂ ਦੇਖੋ ਕਿ ਜਿਹੜਾ ਇੱਕ ਲੱਖ ਕਰੋੜ ਦਾ ਕਰਜ਼ਾ ਚੱਕਿਆ ਕੇਜਰੀਵਾਲ ਦੇ ਭਗਵੰਤ ਮਾਨ ਦੀ ਸਰਕਾਰ ਨੇ, ਇਹ ਗਿਆ ਕਿੱਥੇ ਆ ਫਿਰ? ਕਿਉਂਕਿ ਮੈਂ ਪਿੰਡਾਂ 'ਚ ਬਿਲੋਂਗ ਕਰਦਾ, ਤੁਸੀਂ ਸਾਰੇ ਸ਼ਹਿਰਾਂ ਪਿੰਡਾਂ 'ਚ ਪੰਜਾਬ ਦੇ ਲੋਕ ਵਸਦੇ ਹੋ। ਤਿੰਨ ਸਾਲਾਂ ਵਿੱਚ ਇੱਕ ਨਵੇਂ ਪੈਸੇ ਦੀ ਕੋਈ ਜਿਹਨੂੰ ਕਹਿੰਦੇ ਮੀਨਿੰਗਫੁਲ ਪ੍ਰੋਗਰੈਸ ਡਿਵੈਲਪਮੈਂਟ ਦੀ ਮੈਂ ਨਹੀਂ ਦੇਖੀ। ਕਿਤੇ ਕੋਈ ਇੱਟ ਲੱਗੀ ਹੋਵੇ, ਕਿਸੇ ਪਿੰਡ ਵਿੱਚ ਕੋਈ ਵੱਡਾ ਪ੍ਰੋਜੈਕਟ, ਕੋਈ ਨਵਾਂ ਸਕੂਲ ਖੜਾ ਕੀਤਾ ਹੋਵੇ, ਕੋਈ ਹਸਪੀਟਲ ਬਣਾਇਆ, ਕੋਈ ਡਿਸਪੈਂਸਰੀ ਬਣਾਇਆ, ਪਿੰਡਾਂ 'ਚ ਕੋਈ ਵਿਕਾਸ ਦਾ ਕੰਮ ਕੀਤਾ ਹੋਵੇ, ਤਿੰਨ ਸਾਲਾਂ ਵਿੱਚ nothing. Similarly goes for urban ਜਿਹੜੀਆਂ ਲੋਕਲ ਬਾਡੀਜ਼ ਹੈਗੀਆਂ, ਮਿਊਨਿਸਪੈਲਿਟੀਆਂ ਨੇ, ਨਗਰ ਪੰਚਾਇਤਾਂ ਨੇ, ਮੈਂ ਤਾਂ ਕਿਤੇ ਦੇਖਿਆ ਨਹੀਂ। ਇਹ ਕੋਈ ਮੈਂ ਕੋਈ ਐਵੇਂ ਜਾਣਬੁੱਝ ਕੇ ਕਿ ਮੈਂ ਇਹਨਾਂ ਦਾ ਵਿਰੋਧ ਕਰ ਰਿਹਾ ਇਸ ਕਰਕੇ ਨਹੀਂਗਾ, ਪੈਸਾ ਲੱਗਿਆ ਹੀ ਨਹੀਂਗਾ, ਤੇ ਫਿਰ ਪੈਸਾ ਕਿੱਥੇ ਗਿਆ ਵਾ?
ਇਹ ਪਹਿਲਾ ਮੌਕਾ ਨਹੀਂ ਹੈ ਜਦੋਂ ਕਾਂਗਰਸੀ ਆਗੂ ਸੁਖਪਾਲ ਖਹਿਰਾ ਨੇ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਹੋਣ। ਉਹ ਵੱਖ-ਵੱਖ ਮੁੱਦਿਆਂ ਤੇ ਪਹਿਲਾਂ ਵੀ ਸੂਬਾ ਸਰਕਾਰ ਨੂੰ ਘੇਰਦੇ ਰਹੇ ਨੇ। ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਵੱਡਾ ਖੁਲਾਸਾ ਕਰਦਿਆਂ ਮੁੜ ਤੋਂ ਕੇਂਦਰ ਸਰਕਾਰ ਨੂੰ ਕਰੜੇ ਹੱਥੀਂ ਲਿਆ। ਕੇਜਰੀਵਾਲ ਨੇ ਕਿਹਾ ਕਿ ਮੋਦੀ ਸਰਕਾਰ ਨੇ ਪੰਜ ਸਾਲਾਂ ਵਿੱਚ ਆਪਣੇ ਚਹੇਤਿਆਂ ਦੇ ਲੱਖਾਂ ਕਰੋੜ ਦੇ ਕਰਜ਼ੇ ਮੁਆਫ ਕੀਤੇ ਨੇ। ਉਹਨਾਂ ਕਿਹਾ ਕਿ ਇਹ ਇੱਕ ਮਾਡਲ ਹੈ ਜਿਹੜਾ ਲੋਕਾਂ ਦੀ ਭਲਾਈ ਲਈ ਪੈਸਾ ਖਰਚਣ ਨੂੰ ਫਰਜ਼ ਸਮਝਦਾ ਹੈ, ਉਹ ਸਾਡਾ ਮਾਡਲ ਹੈ। ਇੱਕ ਮੋਦੀ ਸਰਕਾਰ ਦਾ ਮਾਡਲ ਹੈ ਜਿਹੜਾ ਲੋਕਾਂ ਦਾ ਪੈਸਾ ਆਪਣੇ ਦੋਸਤਾਂ ਤੇ ਲੁਟਾ ਰਿਹਾ ਹੈ। ਸਹੀ ਕਿਹੜਾ ਹੈ, ਫੈਸਲਾ ਜਨਤਾ ਨੇ ਕਰਨਾ ਹੈ। ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਕੇਂਦਰ ਸਰਕਾਰ ਤੇ ਆਪਣੇ ਚਹੇਤਿਆਂ ਦਾ ਕਰਜ਼ਾ ਮੁਆਫ ਕਰਨ ਤੇ ਦੇਸ਼ ਦੀ ਜਨਤਾ ਦੇ ਪੈਸੇ ਨੂੰ ਲੁਟਾਉਣ ਦਾ ਦੋਸ਼ ਲਾਇਆ। ਕੇਜਰੀਵਾਲ ਨੇ ਖੁਲਾਸਾ ਕੀਤਾ ਕਿ ਪਿਛਲੇ ਪੰਜ ਸਾਲਾਂ ਵਿੱਚ ਭਾਜਪਾ ਸਰਕਾਰ ਨੇ ਸਾਢੇ ਚਾਰ ਹਜ਼ਾਰ ਲੋਕਾਂ ਦੇ ਦਸ ਲੱਖ ਕਰੋੜ ਰੁਪਏ ਦੇ ਕਰਜ਼ੇ ਮੁਆਫ ਕੀਤੇ ਨੇ। ਉਹਨਾਂ ਕਿਹਾ ਕਿ ਇੱਕ ਵਿਅਕਤੀ ਦਾ ਤਾਂ ਛਿਆਲੀ ਹਜ਼ਾਰ ਕਰੋੜ ਦਾ ਕਰਜ਼ਾ ਮੁਆਫ ਕੀਤਾ ਗਿਆ। ਕੇਂਦਰ ਸਰਕਾਰ ਤੇ ਤੰਜ ਕੱਸਦਿਆਂ ਕੇਜਰੀਵਾਲ ਨੇ ਕਿਹਾ ਕਿ ਟੈਕਸ ਦੇ ਪੈਸੇ ਖਰਚਣ ਦੇ ਦੋ ਤਰੀਕੇ ਨੇ। ਇੱਕ ਤਰੀਕਾ ਉਹ ਜਿਹੜਾ ਅਸੀਂ ਅਪਣਾ ਰਹੇ ਹਾਂ, ਦੂਜਾ ਕੇਂਦਰ ਸਰਕਾਰ ਜਿਹੜਾ ਆਪਣੇ ਚਹੇਤਿਆਂ ਦੇ ਲੱਖਾਂ ਕਰੋੜਾਂ ਰੁਪਏ ਮੁਆਫ ਕਰ ਰਹੇ ਨੇ। ਜਨਤਾ ਦੱਸੇ ਕਿ ਕੌਣ ਸਹੀ ਹੈ।
जनता के कल्याण की तरफ अगर पैसा खर्च हो, इसको मैं आम आद, इसको मैं केजरीवाल मॉडल बोलूंगा, आम आदमी पार्टी मॉडल बोलूंगा।
और जो अरबपति दोस्तों के ऊपर पैसा खर्च करना चाहिए, मैं उसको बीजेपी मॉडल बोलूंगा। तो बीजेपी का मॉडल क्या है? पिछले पांच साल में इनकी सरकार ने लगभग चार सौ पांच सौ लोगों का दस लाख करोड़ रुपया माफ कर दिया कर्जे का। पिछले पांच साल में भारतीय जनता पार्टी की केंद्र सरकार ने अपने चार सौ चार सौ पांच सौ दोस्तों के दस लाख करोड़ रुपए का कर्जा माफ कर दिया। अभी थोड़े दिन पहले पता चला एक व्यक्ति ऐसा है जिसके ऊपर सैतालीस हजार पांच सैतालीस हजार करोड़ का कर्जा था, उसका कट कटा के उसको साढ़े चार सौ करोड़ में निपटा दिया। साढ़े छियालीस हजार करोड़ रुपए का एक ही आदमी को फायदा पहुंचा दिया। एक और है जिसके ऊपर साढ़े छह हजार करोड़ का कर्जा था, उसको डेढ़ हजार में ही निपटा दिया, भैया बाकी माफ, बाकी माफ कर दिया उसका। साढ़े छह हजार करोड़ में से पांच हजार करोड़ कर्जा माफ कर दिया, डेढ़ हजार करोड़ में निपटा दिया कि डेढ़ हजार करोड़ दे दे, वो भी पता नहीं देगा नहीं देगा। ये पैसा आपका पैसा है, इस देश का भिखारी टैक्स देता है, इस देश का मिडिल क्लास टैक्स देता है। इस देश का मिडिल क्लास आदमी जो दस लाख रुपए इनकम कमाता है साल की, वो भी पांच लाख रुपए का टैक्स देता है। वो पांच लाख रुपया किस तरफ जाना चाहिए? उसके बच्चों के लिए स्कूल बनने चाहिए या किसी का कर्जा माफ करने के लिए इनके अरबपति दोस्तों की तरफ पैसा जाना है? ये चुनाव ये तय करने का चुनाव है। तो मैंने अभी बताया कि एक आदमी के छियालीस हजार करोड़ माफ कर दिए, एक आदमी के पांच हजार करोड़ माफ कर दिए, दो ही दोस्तों के पचास हजार करोड़ माफ कर दिए। इसमें दिल्ली की सारी फ्री भी आ जाएंगी, बिजली भी आ जाएगी, पानी भी आ जाएगा, अस्पताल भी आ जाएंगे, मोहल्ला क्लिनिक भी आ जाएंगे, स्कूल भी आ जाएंगे। पचास हजार करोड़ में तो सारा कुछ ही आ जाएगा।
ਦਿੱਲੀ ਚੋਣਾਂ ਤੋਂ ਪਹਿਲਾਂ ਸਿਆਸੀ ਪਾਰਾ ਲਗਾਤਾਰ ਭਖਿਆ ਹੋਇਆ ਹੈ। ਇੱਕ ਦੂਜੇ ਤੇ ਆਗੂ ਦੋਸ਼ ਮੜ ਰਹੇ ਨੇ। ਫਿਲਹਾਲ ਲੋਕਾਂ ਨੂੰ ਇੰਤਜ਼ਾਰ ਹੁਣ ਪੰਜ ਫਰਵਰੀ ਦਾ ਹੈ, ਜਿਸ ਦਿਨ ਵੋਟਾਂ ਪੈਣਗੀਆਂ। ਇਸ ਬੁਲਟਨ 'ਚ ਐਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਦਿਓ ਆਗਿਆ, ਧੰਨਵਾਦ।